ਉਹਨਾਂ ਨੇ ਉਹਦੇ ਹੀ ਫੋਨ ਕੀਤਾ ਤੇ ਨੋਲੇ ਨੇ ਉਹ ਤੋਂ ਹੀ ਜਦੋਂ ਉਹ ਗਿਆ ਉਹਦੇ ਵਿੱਚ ਵਿੱਚੋਂ ਨੇ ਫੋਨ ਕਰਕੇ ਉਹਨਾਂ ਨੂੰ ਸੋਨੀ ਉਹਨਾਂ ਨੂੰ ਕਿਹਾ ਵੀ ਮੇਰੇ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ ਕਹਿੰਦਾ ਇਹਦਾ ਕੰਮ ਕਰ ਦੇ ਮਾਰ ਮਾਰ ਕੇ ਇਹਦਾ ਮੂੰਹ ਤਾਂ ਕੱਢ ਦੇ ਮਾਰ ਦੇ ਅਜੇ ਇਹਦਾ ਕੰਮ ਕਰ ਤੇ ਰਾਤ ਨੂੰ ਫੋਨ ਕੀਤਾ ਉਹ ਵੀ ਕਿਸੇ ਦੇ ਕੋਲ ਕੀਤਾ ਉਹਨੇ ਸਾਨੂੰ ਕੀਤਾ ਕੋਣ ਬਿਤੋ ਦਾ ਮੁੰਡਾ ਸੀਰੀਅਸ ਹੈਗਾ ਵਾ ਜਦ ਅਸੀਂ ਗਏ ਹਸਪਤਾਲ ਮੁੰਡਾ ਲਹੂ ਲੁਆਣ ਸੀਗਾ ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕਟਿਆ ਕਹਿੰਦੀ ਇਹ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ ਜੋ ਕਿ ਰਜਿੰਦਰ ਸਿੰਘ ਦੇ ਸਹਣ ਹੈਗੇ ਨੇ ਮੈਂ ਸੁਦੀ ਪੈਣਾ ਮੇਰਾ ਨਾਮ ਮਹੀਆ ਕਿਦੋਂ ਹੋਇਆ ਜਿਹੜਾ ਲੜਾਈ 10 ਤਰੀਕ ਨੂੰ ਅੱਛਾ ਜੀ ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ ਦੱਸਿਆ ਉਹਦੇ ਨਾਲ ਖਾਰ ਖਾਂਦਾ ਸੀਗਾ ਉਹਨੂੰ ਕੋਈ ਪੁੱਛਦਾ ਨਹੀਂ ਸੀਗਾ ਮੇਰੇ ਭਾਈ ਨੂੰ ਪੁੱਛਦੇ ਸੀ ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਹਾ ਸੀਗਾ ਬਸ ਉਹਦੇ ਕੋਲੋਂ ਉੱਠ ਕੇ ਗਿਆ ਪ੍ਰੀਤੀ ਨੂੰ ਠਾ ਕੇ ਲੈ ਕੇ ਗਏ ਨੇ ਉਹਦੇ ਕੋਲੇ ਬੈਠਾ ਸੀਗਾ ਫੋਟੋਆਂ ਕਰਾ ਰਿਹਾ ਸੀ ਉਹ ਬੁਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ ਫਿਰ ਘਰੇ ਮੂਵਣਾ ਕੇ ਵਰ ਗਿਆ ਸੀ ਵੀ ਇਹਨੂੰ ਪੁੱਛਦੇ ਨੇ ਮੈਨੂੰ ਕੋਈ ਨਹੀਂ ਪੁੱਛਦਾ ਅੱਛਾ ਤਨੂ ਆ ਜਿਹਦਾ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ ਇਹ ਉਹ ਜਿੰਮ ਚ ਨਾਲ ਹੁੰਦਾ ਸੀ ਹਾਂਜੀ ਜੋ ਵੀ ਕੰਟ ਨਾਲ ਇਹ ਵੀ ਟ੍ਰੇਨਰ ਸੀਗਾ ਨਹੀਂ ਨਹੀਂ ਇਹ ਕੌਣ ਸੀਗਾ ਇਹ ਵੀ ਐਸੀ ਜਿੰਮ ਕਰਦਾ ਹੁੰਦਾ ਇਹ ਬੈਸੀ ਅੱਛਾ ਜਿੰਮ ਕਰਦਾ ਸੀਗਾ ਤੁਹਾਨੂੰ ਉਹ ਸਦੀਨ ਮੈਂ ਮੈਂ ਦੁਕਾਨ ਤੇ ਸੀ ਮੇਰੇ ਕੋਲੇ ਮੇਰਾ ਭਾਈ ਆਇਆ ਸੀ ਉਦੋਂ ਉਹ ਠੁੱਲੀ ਵੀ ਆਇਆ ਸੀ ਉਹਨੂੰ ਲੈ ਕੇ ਗਿਆ ਕੰਟਾ ਫੇਰ ਉਸ ਤੋਂ ਬਾਅਦ ਮੈਂ ਫੋਨ ਕਰਕੇ ਪੁੱਛਿਆ ਮਾ ਪ੍ਰੀਤੀ ਤੂੰ ਕਿੱਥੇ ਆ ਤੂੰ ਚਾਹ ਪੀਣੀ ਆ ਤੂੰ ਆਇਆ ਕਿਉਂ ਨਹੀਂ ਕਹਿੰਦਾ ਦੀਦੀ ਮੈਂ ਹੋਣੀ ਆ ਰਿਹਾ ਤਨੋਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ ਉਹਨੇ ਦਿੱਤੀ ਹੋਈ ਸੀਗੀ ਫੇਰ ਉਸ ਤੋਂ ਬਾਅਦ ਉਹ ਉੱਥੇ ਮਾ ਤੂੰ ਜਿੰਮ ਨਹੀਂ ਜਾਣਾ ਕਹਿੰਦਾ ਹਾਂ ਜਾ ਰਿਹਾ ਦੀਦੀ ਮੈਨੂੰ ਭੁੱਖ ਲੱਗੀ ਹੈ ਮੈਂਨੇ ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ ਮੈਂਨੇ ਰਾਸ ਵੀ ਦਿੱਤੇ ਹੈਗੇ ਫੇਰ ਉਹ ਚਲਾ ਗਿਆ ਉੱਥੇ ਫੇਰ ਉਸ ਤੋਂ ਬਾਅਦ ਤਨੋਇਆ ਤਨੋਇਆ ਉਹਦੇ ਨਾਲ ਹੀ ਸੀਗਾ ਤਨੋਇਆ ਥੋੜੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ ਜਿੰਮ ਬੰਦ ਸੀਗਾ ਉੱਥੇ ਖੜਾ ਕੇ ਚਲਾ ਗਿਆ ਉਹ ਉਹਨਾਂ ਨੇ ਉਹਦੇ ਹੀ ਫੋਨ ਕੀਤਾ ਤੇ ਨੋਲੇ ਨੇ ਉਦੋਂ ਹੀ ਜਦੋਂ ਉਹ ਗਿਆ ਉਹਦੇ ਵਿੱਚ ਵਿੱਚੋਂ ਨੇ ਫੋਨ ਕਰਕੇ ਉਹਨਾਂ ਨੂੰ ਸੋਨੀ ਉਹਨਾਂ ਨੂੰ ਕਿਹਾ ਵੀ ਮੇਰੇ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ ਕਹਿੰਦਾ ਇਹਦਾ ਕੰਮ ਕਰ ਦੇ ਮਾਰ ਮਾਰ ਕੇ ਇਹਦਾ ਮੂੰਹ ਤਾਂ ਕੱਢ ਦੇ ਮਾਰ ਦੇ ਅਜੇ ਇਹਦਾ ਕੰਮ ਕਰ ਤੇ ਮੈਂ ਕੌਣ ਕੌਣ ਰੁਪੀ ਨੇ ਜਿਹੜਾ ਸੋਨੀ ਸੋਨੀ ਆ ਬਲਵਿੰਦਰ ਤਨੋਆ ਗੱਜਣਾ ਠੀਕ ਹੈ ਉਹ ਕਹਿੰਦਾ بڑے بڑے ਬੰਦੇ ਵੀ ਸੋਨੀ ਆ ਗੱਜਨ ਪਹਿਲਵਾਨ ਆ ਹੈਰੀ ਆ ਹੁਣ ਤੁਸੀਂ ਕੀ ਮਨ ਕਰਦੀ ਮੈਂ ਮੰਗ ਕਰਦੀ ਆ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਫਾਂਸੀ ਦੀ ਸਜ਼ਾ ਮੇਰਾ ਭਾਈ ਇਸ ਦੁਨੀਆ ਚ ਅੱਜ ਰਹਿਣਾ ਨਹੀਂ ਮਨ ਨੂੰ ਇਨਸਾਫ ਚਾਹੀਦਾ ਤੁਹਾਡੀ ਕਦੋਂ ਗੱਲ ਹੋਈ ਤੁਹਾਡੇ ਪ੍ਰਧਾਨ ਨਾਲ ਮੇਰੀ ਉਸੇ ਦਿਨੀਂ ਗੱਲ ਹੋਈ ਸੀ ਮੁੜ ਕੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਸੋਚਾ ਕੱਲ ਮੈਂ ਮਿਲਣ ਗਈਆਂ ਮੇਰੇ ਹਾਲ ਬਹੁਤ ਬੁਰੇ ਸੀਗੇ ਮੈਂ ਇਹੀ ਚਾਹੁੰਦੀ ਆ ਸਾਰਿਆਂ ਨੂੰ ਫੜ ਕੇ ਮਾਰਕੁੱਟ ਉਹਦੀ ਵੀ ਕਰਨ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ ਇੱਥੇ ਮੈਂ ਕਹਿੰਨੀ ਆ ਬਾਹਰ ਫਿਰਨ ਨਾ ਦੇਣ ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜਿਵੇਂ ਮੇਰਾ ਜਵਾਨ ਪਾਈ ਗਿਆ ਨਾ ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ ਮੇਰਾ ਪੁੱਤਰ ਨੂੰ ਤਨੂਆ ਲੈ ਕੇ ਗਿਆ ਮੇਰੇ ਘਰ ਤੋਂ ਘਰੋਂ ਲੈ ਕੇ ਗਿਆ ਇੱਥੋਂ ਲੈ ਕੇ ਗਿਆ ਉਹ ਗਲੀ 'ਚ ਬਿਠਾ ਲਿਆ ਮੁੰਡੇ ਨੂੰ ਮੈਂ ਪਿੱਛਾ ਕੀਤਾ ਮੈਂ ਕਿੱਥੇ ਲੈ ਕੇ ਜਾ ਰਿਹਾ ਕਹਿੰਦਾ ਨਹੀਂ ਮੇਰਾ ਮੁੰਡਾ ਜਿਹੜਾ ਹੈਗਾ ਇੱਥੋਂ ਫੋਨ ਕੀਤਾ हां फोन ਕੀਤਾ ਸੀ ਮੇਰੇ ਮੁੰਡੇ ਨੂੰ ਤੂੰ ਬਾਹਰ ਆ ਜਾ ਮੈਂ ਪਿੱਛੇ ਪਿੱਛੇ ਗਿਆ ਤੈਨੂੰ ਮੈਂ ਕਹਿੰਦਾ ਤਨੋਏ ਤੂੰ ਕਾਰ ਤੱਕ ਨਹੀਂ ਆ ਸਕਿਆ ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ ਮੈਂ ਕਹਾ ਮੇਰਾ ਮੁੰਡਾ ਕਾਰ ਛੱਡ ਕੇ ਜਾਈਂ ਕਹਿੰਦਾ ਚੰਗਾ ਰਾਤ ਨੂੰ ਫੋਨ ਕਰ ਦਿੱਤਾ ਰਾਤ ਨੂੰ ਫੋਨ ਕੀਤਾ ਉਹ ਵੀ ਕਿਸੇ ਦੇ ਕੋਲ ਕੀਤਾ ਉਹਨੇ ਸਾਨੂੰ ਕੀਤਾ ਫੋਨ ਵੀ ਤੁਹਾਡਾ ਮੁੰਡਾ ਸੀਰੀਅਸ ਹੈਗਾ ਵਾ ਜਦ ਅਸੀਂ ਗਏ ਹਸਪਤਾਲ ਮੁੰਡਾ ਲਹੂ ਲੁਆਣ ਸੀਗਾ ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕਟਿਆ ਕਹਿੰਦੀ ਹੈ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ ਜੋ ਕਿ ਰਜਿੰਦਰ ਸਿੰਘ ਦੇ ਸਹਣ ਹੈਗੇ ਨੇ ਮੇਰੇ ਨਾਲ ਪਟਿਆਲੇ ਗਏ ਰਜਿੰਦਰਾ ਹਸਪਤਾਲ ਜੇ ਰਜਿੰਦਰਾ ਹਸਪਤਾਲ ਅਸੀਂ ਗਏ ਆਪਣਾ ਰਜਿੰਦਰਾਇਚ ਮੈਨੂੰ ਕਹਿੰਦਾ ਉੱਥੇ ਬਿਠਾ ਲਾ ਤਨੋਇਆ ਇੱਕ ਮੁੰਡੇ ਦੇ ਨਾਲ ਸੀਗਾ ਪਾਰੀ ਗਿਆ ਜੇ ਜੇ ਕਹਿੰਦਾ ਆਂਟੀ ਤੁਸੀਂ ਪਰਚਾ ਨਾ ਘਟਾਈਓ ਮੈਂ ਕਹਿੰਦਾ ਇਹਦੇ ਦੋਸਤੇ ਸੀ ਤੁਹਾਡੇ ਬੇਟੇ ਦੇ ਸਾਡੇ ਮੇਰੇ ਬੇਟੇ ਨਾਲ ਖਾਂਦਾ ਪਿੰਦਾ ਸੀ ਇਕੱਠਾ ਮੇਰੇ ਬੇਟੇ ਨੇ ਇੱਕ ਗੱਲ ਕਹੀ ਸੀ ਬੰਨੂ ਕਹਿੰਦਾ ਆਂਟੀ ਤੇਰੇ ਇੱਕ ਮੈਂ ਇੱਕ ਮਿੰਟ ਮੈਨੂੰ ਗੱਲ ਕਰ ਲੈਣ ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ ਸੋਹਣਾ ਸੁਨੱਖਾ ਸੀ ਕਹਿੰਦਾ ਤੈਨੂੰ ਸਾਰੇ ਪਿਆਰ ਕਰਦੇ ਜਿੱਥੇ ਜਾਂਦਾ ਹਰ ਪ੍ਰੀਤ ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ ਉਹ ਮੱਚਦਾ ਸੀਗਾ ਮੇਰੇ ਬੇਟੇ ਨੂੰ ਉਸੇ ਨੇ ਮਾਰਿਆ ਉਸੇ ਨੇ ਮਾਰਿਆ ਕਾਤਲ ਉਹ ਹੈ ਉਸੇ ਨੇ ਉਸੇ ਨੇ ਬੰਦਿਆਂ ਨੂੰ ਬੁਲਾਇਆ ਉਸੇ ਨੇ ਬੰਦਿਆਂ ਨੂੰ ਬੁਲਾਇਆ ਬਲਵਿੰਦਰ ਤਰੋਏ ਨੇ ਫੋਨ ਕੀਤਾ ਸਾਰੇ ਬੰਦਿਆਂ ਨੂੰ ਪ੍ਰੀਤੀ ਨੂੰ ਮਾਰ ਦੋ ਪ੍ਰੀਤੀ ਨੂੰ ਮਾਰ ਦੋ ਮੇਨ ਬੰਦਾ ਇਹਨੂੰ ਫੜਿਆ ਜਾ ਕੇ ਸਰ ਗੱਜਣ ਫੜੋ ਸਾਰਿਆਂ ਗੱਜਣ ਹੈ ਗੱਜਣ ਪਹਿਲਵਾਨ ਹੈਗਾ ਵਾ ਸੋਨੀ ਹੈਗਾ ਬਲਵਿੰਦਰ ਤਨੋਆ ਹੈ ਹੈਰੀ ਹੈ ਔਰ ਸਕੰਦਰ ਹੈ ਰਜਿੰਦਰ ਅੰਨ ਪਛਾਤੇ ਬੰਦੇ ਮੈਨੂੰ ਸਾਨੂੰ ਖਤਰਾ ਹੈ ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ ਦੋ ਗੱਡੀਆਂ ਮੇਰੇ ਬੱਚੇ ਪਿੱਛੇ ਲਾਈ ਸੀ ਹਾਂਜੀ ਮੁੰਡਿਆਂ ਨੇ ਮੁੰਡੇ ਦੀ ਡੈਥ ਹੋਈ ਆ ਕੀ ਕਾਰਨ ਨੇ ਜੀ ਕਿਸ ਦੇ ਨਾਲ ਉਹਦੀ ਲੜਾਈ ਹੋਈ ਸੀ ਕੁਝ ਹਾਂਜੀ ਇਹ ਇਹ ਹੱਦ ਤੱਕ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਲੜਕੇ ਦਾ ਹਰਪ੍ਰੀਤ ਸਿੰਘ ਦਾ ਔਰ ਇਹਨੂੰ पांच छह ਜਣੇ ਨੇ ਲੜ ਕੇ ਇੱਥੇ ਕੁੱਟਿਆ ਸੀਗਾ ਸੱਟਾਂ ਲੱਗੀਆਂ ਸੀਗਾ ਕਾਫੀ ਸੱਟਾਂ ਲੱਗੀਆਂ ਸੀ ਤੇ ਅਮਰ ਹਸਪੀਟਲ ਜਿਹੜਾ ਹੈਗਾ ਜੀਰੇ ਲਾਤ ਸੀਗਾ ਇਹ ਤਾਂ ਉਹਦੀ ਮਦਰ ਦੇ ਬਿਆਨ ਤੇ ਅਸੀਂ ਜਿਹੜਾ ਹੈਗਾ 6 ਬੰਦਿਆਂ ਦੇ ਖਿਲਾਫ 307 ਦੇ ਦੀ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕਲ ਡੈਥ ਹੋ ਗਈ ਹੈ ਜ ਜਿਹਦੇ ਵਿੱਚ ਅਸੀਂ ਧਾਰਾ 302 ਦਾ ਵਾਧਾ ਕੀਤਾ ਤੇ ਫਰਦਰ ਇਹਦੀ ਤਫਤੀਸ਼ ਕਰ ਰਹੇ ਹਾਂ ਕਾਰਨ ਪਤਾ ਲੱਗੇ ਕਿ ਲੜਾਈ ਦਾ ਫਿਲਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਜੀ ਕਿਉਂਕਿ ਜਿਹੜਾ ਲੜਕਾ ਹੈ ਉਹ ਲੜਾਈ ਝਗੜੇ ਤੋਂ ਬਾਅਦ ਸੱਟਾ ਲੱਗਣ ਤੋਂ ਬਾਅਦ ਉਦੋਂ ਤੋਂ ਹੀ ਕਮਾਚ ਸੀਗਾ ਤੇ ਦੋਸ਼ੀਆਂ ਦੀ ਜਿਹੜੀ ਅਰੈਸਟ ਹੈ ਉਦੋਂ ਬਾਅਦ ਫਰਦਰ ਤਫਤੀਸ਼ ਤੋਂ ਬਾਅਦ ਜਿਹੜਾ ਹੈਗਾ ਕਾਰਨਾਂ ਦਾ ਪਤਾ ਲੱਗੂ ਕੀ ਕਾਰਨ ਕਰਕੇ ਜਿਹੜਾ ਝਗੜਾ ਹੋਇਆ ਤੇ ਉਹਦੀ ਕੁੱਟਮਾਰ ਕੀਤੀ ਗਈ ਹੈ। ਇਹ ਕੰਮ ਕੀ ਕਰਦਾ ਸੀ ਜੀ ਲੜਕਾ ਇਹ ਕੰਮ ਕਰਦਾ ਤਾਂ ਜਿਵੇਂ ਪਰਿਵਾਰ ਦੇ ਕਹਿਣ ਅਨੁਸਾਰ ਮਤਲਬ ਘਰੇ ਸੀਗਾ ਜਾਂ ਜਿੰਮ ਵਗੈਰਾ ਲਾਉਂਦਾ ਸੀ ਜਿੰਮ ਦੀ ਟ੍ਰੇਨਿੰਗ ਦਿੰਦਾ ਸੀਗਾ ਇਹ। ਇਹ ਹੁਣ ਕਿਹਨਾਂ ਕਿਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਮਾਮਲਾ ਦਰ ਇਦੇ ਵਿੱਚ ਪੰਜ ਛੇ ਬੰਦੇ ਨੇ ਜੀ ਬਲਵਿੰਦਰ ਧنوਆ ਨਾਮ ਦਾ ਵਿਅਕਤੀ ਹੈ ਸਕੰਦਰ ਹੈਗਾ ਇੱਕ ਮੁੰਡਾ ਠੁੱਲੀ ਹੈ ਹੈਰੀ ਹੈਗਾ ਦੋ ਮੁੰਡੇ ਮਤਲਬ ਇੱਕ ਸੋਨੀ ਨਾਮ ਦਾ ਮੁੰਡਾ ਛੇੜੀ ਗੌੜੀ ਬਣਦੇ ਹੈਗੇ ਨੇ ਹਾਂਜੀ ਇਹ ਲੜਾਈ ਕਿੱਥੇ ਹੋਈ ਸੀ ਜੀ ਇਹ ਆਪਣੇ ਪਾਰਵਦੀ ਖੋਖੇ ਦੇ ਨਜ਼ਦੀਕ ਹੋਈ ਰੜਈ ਇਹ ਡੈਥ ਹੁੰਦਾ ਪੀ ਡੈਥ ਕੱਲ ਹੋਈ ਹੈ ਜੀ 4 ਵਜੇ ਦੇ ਕਰੀਬ ਸਾਨੂੰ ਜਿਹੜਾ ਹੈਗਾ ਮੈਸੇਜ ਆਇਆ ਹੈ ਹਸਪੀਟਲ ਤੋਂ ਅੱਛਾ ਵੀ ਡੈਥ ਹੋ ਗਈ ਹੈ ਗ੍ਰਿਫਤਾਰੀ ਹੋਈ ਨਹੀਂ ਕਿਸੇ ਗ੍ਰਿਫਤਾਰੀ ਲਈ ਰੈਡਾ ਗਲਤ ਹੀ ਜਾਰੀ ਨੇ ਤੇ ਟੀਮਾ ਬਣਾ ਕੇ ਵਕ ਵਕ ਟੀਮਾ ਬਣਾ ਕੇ ਅਸੀਂ ਭੇਜਿਆ ਹੋਏ ਨੇ ਜਲਦੀ ਹੀ ਜਿਹੜੇ ਦੋਸ਼ੀ ਸਾਰੇ ਜਿਹੜੇ ਅਰੈਸਟ ਕਰ ਪਹੁੰਚਾਂਗੇ ਕੁੱਲ ਕਿੰਨੇ ਸੀਗੇ ਚ ਅਕਿਊਜ਼ਡ ਜਿਹੜੇ ਸੀ ਪਰਸਨ ਅਕਿਊਜ਼ਡ ਬਾਏ ਨੇਮ ਜਿਹੜੇ ਹੈਗੇ ਨੇ 5 ਪਰਸਨ ਨੇ ਜੀ ਇਹਦੇ ਵਿੱਚ